ਹਾਂਜੀ ਮਿੱਤਰੋ, ਕਿਆ ਹਾਲ ਚਾਲ? ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਆਪਣੇ ਕੋਲ ਆਪਾਂ ਜਾਣਾ ਹੈਗਾ ਬੋੜੀ ਤੇ। ਸਾਡੇ ਪਿੰਡ ਦੀ ਇੱਕ ਪ੍ਰਾਚੀਨ ਬੋੜੀ ਹੈ। ਫਿਲਹਾਲ ਮੈਂ ਸਕੂਲ ਲਈ ਤਿਆਰ ਹੋ ਗਿਆ ਤੇ ਸਕੂਲ ਜਾਵਾਂਗਾ। ਸਕੂਲ ਤੋਂ ਆ ਕੇ ਆਪਾਂ ਉੱਥੇ ਵਿਊ ਇੰਜੋਏ ਕਰਨ ਚੱਲਾਂਗੇ ਆਪਣੀ ਪ੍ਰਾਚੀਨ ਬੋੜੀ ਦੇ। ਤੇ ਉੱਥੇ ਆ ਕੇ ਆਪਾਂ ਪਾਣੀ ਤੇ ਬੋੜੀ ਦੀ ਸਾਫ਼ ਸਫਾਈ ਵੀ ਕਰਾਂਗੇ ਤੇ ਉੱਥੇ ਤੁਹਾਨੂੰ ਮੈਂ ਵਿਊਜ਼ ਵੀ ਦਿਖਾਵਾਂਗਾ। ਚਲੋ ਮਿੱਤਰੋ, ਫਿਰ ਮੈਂ ਚੱਲਦਾ ਹੁਣ ਸਕੂਲ ਤੇ ਆ ਕੇ ਮਿਲਾਂਗਾ ਤੁਹਾਤੋਂ ਸਕੂਲ ਤੋਂ ਬਾਅਦ। ਬਾਏ। ਲੋ ਵੀ ਮਿੱਤਰੋ, ਆ ਗਿਆ ਮੈਂ ਸਕੂਲ ਤੋਂ ਵਾਪਸ ਤੇ ਮੰਮਾ ਲਗਾ ਰਹੇ ਆਪਣੇ ਨੇਲ ਪੇਂਟ। ਤੇ ਹੁਣ ਮੈਂ ਵਰਦੀ ਵੁਰਦੀ ਚੇਂਜ ਕਰੂੰਗਾ ਆਪਣੀ ਸਕੂਲ ਦੀ, ਤਾਂ ਚੱਲਾਂਗੇ ਆਪਾਂ ਅੱਗੇ ਵਲੌਗ ਬਣਾਉਣ ਅੱਗੇ। ਲੋ ਵੀ ਮਿੱਤਰੋ, ਆਪਾਂ ਚੱਲ ਪਏ ਹਾਂ ਹੁਣ ਬੋੜੀ ਦੇ ਰਾਹ ਦੇ ਵਿੱਚ। ਮੈਂ ਤੇ ਮੇਰਾ ਦੋਸਤ ਹੈ ਨਾਲ, ਫੋਨ ਫੜ ਕੇ ਖੜਾ, ਵੀਡੀਓ ਬਣਾ ਰਿਹਾ ਮੇਰੀ। ਤੇ ਬੋੜੀ ਦਾ ਰਸਤਾ ਥੋੜਾ ਜੰਗਲੀ ਜਿਹਾ ਏਰੀਆ, ਤੇ ਤੁਸੀਂ ਦੇਖੋ ਵੀਡੀਓ ਵਿੱਚ ਖੁਦ ਹੀ ਕਿੱਦਾਂ ਰਸਤਾ, ਮੈਂ ਤੁਹਾਨੂੰ ਦਿਖਾਨਾ ਖੁਦ। ਆਹ ਦੇਖੋ ਮਿੱਤਰੋ, ਕੁਛ ਇੱਦਾਂ ਦਾ ਏਰੀਆ ਆਪਣਾ ਬੋੜੀ ਦਾ। ਆਪਾਂ ਦੋ ਹੀ ਜਾਣੇ ਚੱਲੇ ਆਂ। ਬੋੜੀ ਇੱਥੋਂ ਤੇ ਅਰਾਊਂਡ 1.5 ਕੁ ਕਿਲੋਮੀਟਰ ਦੂਰ ਹੈਗੀ ਹੈ ਮਿੱਤਰੋ। ਤੇ ਦੇਖਦੇ ਹਾਂ ਆਪਾਂ ਅੱਗੇ ਜਾ ਕੇ ਬੋੜੀ, ਤੇ ਬੋੜੀ ਤੋਂ ਆ ਕੇ ਫਿਰ ਵਾਪਿਸ ਘਰ ਵੀ ਚੱਲਾਂਗੇ। ਦੇਖਦੇ ਹਾਂ ਬੋੜੀ ਤੇ ਕਿੱਦਾਂ ਸਾਫ਼ ਸਫਾਈ ਹੈਗੀ ਪਾਣੀ ਦੀ ਕਿ ਨਹੀਂ, ਜੇ ਨਾ ਹੋਈ ਤੇ ਆਪਾਂ ਸਾਫ਼ ਕਰਾਂਗੇ। ਇੱਦਾਂ ਕੁਛ ਰਸਤਾ ਮਿੱਤਰੋ। ਆਹ ਦੇਖੋ, ਵਿਊ ਚੈੱਕ ਕਰੋ ਮਿੱਤਰੋ, ਤੁਸੀਂ ਪਿਛਲਾ ਚੈੱਕ ਕਰ ਸਕਦੇ ਹੋ ਵਿਊ ਤੁਸੀਂ। ਆਹ ਦੇਖੋ, ਉਹ ਹੈਗਾ ਮਿੱਤਰੋ ਮੰਦਿਰ ਜਿਹੜਾ ਮੈਂ ਤੁਹਾਨੂੰ ਕੱਲ੍ਹ ਦਿਖਾਇਆ ਸੀਗਾ ਆਪਣੇ ਵਲੌਗ ਦੇ ਵਿੱਚ। ਆਹ ਦੇਖੋ ਮਿੱਤਰੋ ਵਿਊ। ਚਲੋ ਫਿਰ ਬੋੜੀ ਤੇ ਚੱਲਦੇ ਹਾਂ। ਮਿੱਤਰੋ, ਆਹ ਦੇਖੋ, ਬੋੜੀ ਨੂੰ ਜਾਣ ਦਾ ਅੱਗੇ ਰਸਤਾ ਬਲੋਕ ਹੈ। ਇੱਥੇ ਪੇੜ ਦੀ ਟਾਹਣੀ ਡਿੱਗੀ ਹੋਈ ਹੈ, ਇਸ ਕਰਕੇ ਆਪਾਂ ਥੋੜਾ ਇੱਧਰ ਉੱਧਰ ਘੁੰਮ ਫਿਰ ਕੇ ਜਾਵਾਂਗੇ, ਕਿਤੇ ਰਸਤਾ ਬਣਾਉਂਦੇ ਹਾਂ। ਸ਼ਾਇਦ ਇੱਥੋਂ ਤੇ ਉੱਪਰੋਂ ਰਸਤਾ ਬਣ ਸਕਦਾ ਹੈ, ਦੇਖਦੇ ਹਾਂ। ਆਹ ਦੇਖੋ ਮਿੱਤਰੋ, ਦੋਸਤ ਮੇਰਾ ਰਸਤਾ ਸਾਫ਼ ਕਰ ਰਿਹਾ। ਆਹ ਦੇਖ ਲਓ, ਤੇ ਮੇਰੇ ਪਿੱਛੇ ਇੱਦਾਂ ਹੀ ਕੁਛ ਖਾਈ ਹੈ ਖੰਨ। ਆਹ ਲਓ। ਤੇ ਮਿੱਤਰੋ, ਹੁਣ ਚੱਲਦੇ ਹਾਂ ਅੱਗੇ ਬੋੜੀ ਵਾਲੇ ਰਸਤੇ ਹੀ, ਰਸਤੇ ਵਿੱਚੋਂ ਨਿਕਲ ਕੇ। ਟਾਹਣਾ ਮੇਰੇ ਦੋਸਤ ਨੇ ਫੜਿਆ ਹੋਇਆ। ਆ ਜਾ ਬਾਈ, ਚੱਲੀਏ ਅੱਗੇ। ਰਸਤਾ ਕਾਫੀ ਕਠਿਨ ਹੈ ਦੋਸਤੋ, ਪਰ ਆਪਾਂ ਜਾਣਾ ਜ਼ਰੂਰ ਹੈ, ਕਿਉਂਕਿ ਹੁਣ ਤੁਹਾਨੂੰ ਕਿਹਾ ਵਿਊ ਦਿਖਾਣਾ ਤਾਂ ਦਿਖਾਣਾ। ਚਲੋ ਚਲੀਏ, ਇਕੱਠੇ ਹੀ ਚੱਲਦੇ ਹਾਂ। ਲੋ ਵੀ ਮਿੱਤਰੋ, ਤੁਸੀਂ ਆਪ ਵੀਡੀਓ ਵਿੱਚ ਦੇਖੋ, ਸਾਰਾ ਰਸਤਾ ਹੈਗਾ ਜਿੱਦਾਂ ਬੰਦ ਹੋ ਚੁੱਕਿਆ। ਅੱਜ ਮੇਰੇ ਹਿਸਾਬ ਨਾਲ ਬੋੜੀ ਤੇ ਜਾਣਾ ਮੁਸ਼ਕਲ ਹੀ ਲੱਗਦਾ। ਬੰਦ ਹੋਇਆ ਹੋਇਆ ਰਸਤਾ, ਖਰਾਬ ਰਸਤੇ 'ਚੋਂ ਆਪਾਂ ਆਏ ਹਾਂ। ਮਿੱਤਰੋ, ਅੱਜ ਮੁਸ਼ਕਲ ਹੈ ਆਪਣਾ ਬੋੜੀ ਤੇ ਜਾਣਾ। ਮੈਂ ਤੁਹਾਨੂੰ ਫਿਰ ਕਿਸੇ ਦਿਨ ਬੋੜੀ ਜ਼ਰੂਰ ਦਿਖਾਵਾਂਗਾ ਆਪਣੇ ਵਲੌਗ ਦੇ ਵਿੱਚ, ਮੈਂ ਜੇ ਕਿਹਾ ਤੇ। ਪਿੱਛੇ ਬਹੁਤ ਜ਼ਿਆਦਾ ਖਰਾਬ ਰਸਤਾ ਸੀਗਾ। ਤੇ ਅੱਜ ਵੀ ਮਿੱਤਰੋ, ਮੈਂ ਤੁਹਾਨੂੰ ਨਿਰਾਸ਼ ਨਹੀਂ ਕਰਾਂਗਾ ਵਲੌਗ ਦੇ ਵਿੱਚ। ਜੇ ਮੈਂ ਕਿਤੇ ਜਾਣ ਨੂੰ ਕਿਹਾ ਤੇ ਮੈਂ ਤੁਹਾਨੂੰ ਲੈ ਜਾਵਾਂਗਾ। ਅੱਜ ਮੈਂ ਤੁਹਾਨੂੰ ਲੈ ਜਾਵਾਂਗਾ ਇੱਕ ਫਾਰਮ ਉੱਤੇ। ਸਾਡੇ ਪਿੰਡ ਦੇ ਨੇੜੇ ਇੱਕ ਫਾਰਮ ਹੈ ਬਣਿਆ ਹੋਇਆ, ਕਾਫੀ ਵਧੀਆ ਜਗ੍ਹਾ, ਉਹ ਵੀ ਜੰਗਲ ਦੇ ਵਿੱਚ ਹੈ। ਤੇ ਚੱਲਦੇ ਹਾਂ ਫਿਰ ਉੱਥੇ ਜਾ ਕੇ ਦੇਖ ਕੇ ਆਉਂਦੇ ਹਾਂ ਉੱਥੇ ਦਾ ਕਿਆ ਸੀਨ ਹੈ ਮਿੱਤਰੋ। ਇੱਥੇ ਦਾ ਰਸਤੇ ਦੀ ਬਹੁਤ ਹੀ ਜ਼ਿਆਦਾ ਹਾਲਤ ਖਰਾਬ ਹੈ, ਤੁਸੀਂ ਖੁਦ ਹੀ ਦੇਖ ਹੀ ਸਕਦੇ ਹੋ ਕਿੰਨੀ ਬੂਟੀ ਹੈ। ਮਿੱਤਰੋ, ਇੱਥੇ ਲੱਗਿਆ ਹੋਇਆ ਸੀ ਪਹਿਲੇ ਇਹਨਾਂ ਖੇਤਾਂ ਦੇ ਵਿੱਚ ਸਫੇਦਾ ਉੱਪਰ, ਤੇ ਜਿਨ੍ਹਾਂ ਲੋਕਾਂ ਦਾ ਸਫੇਦਾ ਸੀਗਾ, ਉਹਨਾਂ ਨੇ ਸਫੇਦਾ ਵਢਾਤਾ ਤੇ ਸਾਰਾ ਰਸਤਾ ਹੀ ਬਲੋਕ ਕਰਾਤਾ। ਇਸ ਕਰਕੇ ਹੁਣ ਆਪਣਾ ਜਾਣਾ ਤਾਂ ਔਖਾ। ਤੇ ਅੱਜ ਆਪਾਂ ਚੱਲਦੇ ਹਾਂ ਫਾਰਮ ਤੇ, ਫਾਰਮ ਦਾ ਦੇਖਦੇ ਹਾਂ ਕਿਆ ਕੰਡੀਸ਼ਨ ਹੈ। ਚਲੋ ਫਿਰ ਮਿੱਤਰੋ ਨਾਲ।
ਮਿੱਤਰੋ, ਲੈ ਤਾਂ ਮੈਂ ਤੁਹਾਨੂੰ ਰਸਤਾ ਖਰਾਬ 'ਚ ਵੀ ਜਾਣਾ ਸੀਗਾ, ਪਰ ਲੇਕਿਨ ਇੱਥੇ ਹਾਲ ਤਾਂ ਮਾੜੇ ਹੈਗੇ ਹੀ ਹੈ, ਪਰ ਲੇਕਿਨ ਇਸ ਰਸਤੇ ਵਿੱਚ ਮਿੱਤਰੋ ਬਾਘ ਦਾ ਵੀ ਬਹੁਤ ਜ਼ਿਆਦਾ ਖਤਰਾ, ਬਾਘ ਦਾ ਰੌਲਾ ਪਿਆ ਰਹਿੰਦਾ ਇਹਨਾਂ ਰਸਤਿਆਂ ਦੇ ਵਿੱਚ, ਜਿਸ ਕਰਕੇ ਹੈ ਵੀ ਆਪਾਂ, ਮੈਂ ਤਾਂ ਮੇਰਾ ਦੋਸਤ ਦੋਹੇ ਇਕੱਲੇ ਹੀ, ਤੇ ਰਸਤਾ ਵੀ ਕਾਫੀ ਜ਼ਿਆਦਾ ਤੁਸੀਂ ਦੇਖ ਹੀ ਲਿਆ ਖਰਾਬ ਹੈ, ਬਲੋਕ ਹੋਇਆ ਹੋਇਆ। ਤੇ ਇਸੀ ਕਰਕੇ ਫਿਰ ਹੁਣ ਮੈਨੂੰ ਕੈਂਸਲ ਕਰਨਾ ਪੈ ਰਿਹਾ ਬੋੜੀ ਤੇ ਜਾਣ ਦਾ। ਲੇਕਿਨ ਇਸੀ ਵਲੌਗ ਦੇ ਵਿੱਚ ਆਪਾਂ ਬੋੜੀ ਤੇ ਨਹੀਂ ਜਾਵਾਂਗੇ, ਆਪਣੀ ਇੱਕ ਹੋਰ ਨੈਕਸਟ ਵਿਊ ਵਾਲੀ ਜਗ੍ਹਾ ਹੈਗੀ ਹੈ, ਮੈਂ ਤੁਹਾਨੂੰ ਉੱਥੇ ਲੈ ਕੇ ਚੱਲਾਂਗਾ ਫਾਰਮ ਉੱਤੇ। ਚਲੋ ਮਿੱਤਰੋ, ਫਾਰਮ ਦੇਖ ਕੇ ਆਨੇ ਹਾਂ, ਜੰਗਲ ਦਾ ਫਾਰਮ ਹੈ ਉਹ ਵੀ। ਆਹ ਦੇਖੋ ਮਿੱਤਰੋ, ਕਿੰਨਾ ਰਸਤਾ ਖਰਾਬ ਹੈ, ਬੰਦ ਹੈ। ਦੇਖੋ ਕਿੰਨੀ ਝਾੜੀ ਆਪਾਂ ਸਾਈਡ ਤੇ ਕਰਕੇ ਗਏ ਸੀਗੇ ਇੱਥੋਂ ਤੇ, ਪਰ ਹੁਣ ਮਿੱਤਰੋ ਜ਼ਿਆਦਾ ਹੀ ਔਖਾ ਹੋ ਗਿਆ ਸੀ ਅੱਗੇ ਕੰਮ। ਤੇ ਆਪਾਂ ਹੈ ਵੀ ਦੋ ਜਾਣੇ, ਇੱਧਰ ਬਾਘ ਦਾ ਵੀ ਇਸ ਰਸਤੇ 'ਚ ਬਹੁਤ ਹੀ ਜ਼ਿਆਦਾ ਖਤਰਾ। ਤੇ ਮੇਰੇ ਵੱਲੋਂ ਮਾਫੀ ਮੈਂ ਚਾਹੁੰਦਾ, ਕਿਉਂਕਿ ਮੈਂ ਤੁਹਾਨੂੰ ਅੱਜ ਬੋੜੀ ਦਿਖਾ ਨਹੀਂ ਪਾਇਆ, ਪਰ ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗਾ। ਕੱਲ੍ਹ ਜਾਂ ਪਰਸੋਂ ਜਾਂ ਅਗਲੇ ਕੁਛ ਦਿਨਾਂ ਦੇ ਵਿੱਚ ਆਪਾਂ ਚੱਲਾਂਗੇ ਬੋੜੀ ਤੇ। ਮੈਂ ਤੇ ਮੇਰੇ ਦੋਸਤ ਚੱਲਾਂਗੇ, ਦੋ ਚਾਰ ਜਣੇ ਰਲ ਕੇ ਫਿਰ ਚੱਲਾਂਗੇ ਬੋੜੀ ਤੇ। ਉੱਥੇ ਫਿਰ ਤੁਹਾਨੂੰ ਮੈਂ ਸੀਨ ਦਿਖਾਊਂਗਾ, ਨਾਲੇ ਉਸ ਬੋੜੀ ਦੀ ਸਾਰੀ ਹਿਸਟਰੀ ਦੱਸਾਂਗਾ। ਇਸ ਕਰਕੇ ਅੱਜ ਆਪਾਂ ਨੂੰ ਜਾਣੇ ਪੈ ਰਿਹਾ ਫਾਰਮ ਤੇ। ਫਾਰਮ ਵੀ ਸਾਡੇ ਘਰ ਤੋਂ ਥੋੜ੍ਹਾ ਦੂਰ ਹੈਗਾ, ਅਰਾਊਂਡ 1 ਕਿਲੋਮੀਟਰ। ਤੇ ਉੱਧਰਲੀ ਸਾਈਡ ਚੱਲਦੇ ਹਾਂ ਤੇ ਜਾ ਕੇ ਦੇਖਦੇ ਹਾਂ ਫਿਰ ਅੱਗੇ ਕਿਆ ਬਣਦਾ ਹੈਗਾ। ਚਲੋ ਮਿੱਤਰੋ, ਆਹ ਦੇਖੋ ਮਿੱਤਰੋ, ਰਸਤੇ ਹਾਲ, ਇੱਥੇ ਅੱਗ ਲੱਗੀ ਹੋਈ ਸੀ, ਸਫੇਦਾ ਜਲਾ ਕੇ ਇੱਦਾਂ ਕਰਤਾ ਮਿੱਤਰੋ ਸਾਰਾ ਕੰਮ। ਆਹ ਦੇਖ ਲਓ ਮਿੱਤਰੋ, ਇਸੀ ਰਸਤੇ ਦੀ ਆਏ ਸੀ, ਇਸੀ ਰਸਤੇ ਵਾਪਸ ਚੱਲੇ ਹਾਂ ਘਰ। ਹੁਣ ਉੱਥੇ ਫਾਰਮ ਤੇ ਚੱਲਾਂਗੇ, ਫਾਰਮ ਘੁਮਾਵਾਂਗਾ ਅੱਜ ਤੁਹਾਨੂੰ ਮੈਂ ਅੱਜ ਦੀ ਵੀਡੀਓ 'ਚ। ਤੇ ਬੋੜੀ ਵਾਲਾ ਟੌਪਿਕ ਆਪਾਂ ਫਿਰ ਕਿਸੇ ਦਿਨ ਕਵਰ ਕਰਾਂਗੇ। ਚਲੋ। ਲੋ ਵੀ ਮਿੱਤਰੋ, ਬੋੜੀ ਵਾਲੇ ਰਸਤੇ ਤਾਂ ਨਹੀਂ ਜਾ ਹੋਇਆ, ਪਰ ਹੁਣ ਮੈਂ ਤੁਹਾਨੂੰ ਘੁਮਾਉਣ ਲੈ ਕੇ ਚੱਲਾਂਗਾ। ਆਪਣੇ ਪਿੰਡ ਦੇ ਨਜ਼ਦੀਕ ਹੀ ਇੱਕ ਫਾਰਮ ਹੈ, ਜਿਹੜਾ ਕੁਝ ਸਮੇਂ ਤੋਂ ਜਿਹੜਾ ਸੀਗਾ ਮਾਲਕਾਂ ਨੇ ਬੰਦ ਕਰਤਾ। ਤੇ ਜੰਗਲੀ ਏਰੀਏ ਦੇ ਵਿੱਚ ਹੈਗਾ, ਘੁੰਮਾਂਗੇ ਉੱਥੇ, ਨਾਲੇ ਤੁਹਾਨੂੰ ਵਿਊ ਵੀ ਇੰਜੋਏ ਕਰਾਵਾਂਗੇ ਥੋੜ੍ਹੇ ਬਹੁਤ। ਚਲੋ, ਆਹ ਸੜਕ ਜਾਂਦੀ ਹੈ, ਜਿਹੜੀ ਆਹ ਸੜਕ ਹੈ ਮਿੱਤਰੋ, ਇਹ ਟੱਪਾ ਤੇ ਢੋਲਵੇ ਦੀ ਮੇਨ ਸੜਕ ਹੈਗੀ ਹੈ ਰੋਡ। ਤੇ ਇਹ ਰੋਡ ਅੱਗੇ ਜਾ ਕੇ ਮਿਲਦਾ ਹੈਗਾ ਚਿੰਤਪੁਰਨੀ ਮਾਤਾ ਦੇ ਮੰਦਿਰ। ਆਵਾਜਾਈ ਇੱਥੇ ਚੱਲਦੀ ਰਹਿੰਦੀ ਹੈ, ਤੁਸੀਂ ਵੀਡੀਓ ਖੁਦ ਹੀ ਦੇਖ ਲਓ ਆਵਾਜਾਈ ਚੱਲਦੀ। ਤੇ ਮਿੱਤਰੋ, ਚੱਲਦੇ ਆ ਫਿਰ ਫਾਰਮ 'ਚ। ਤਾਂ ਇੱਧਰ ਦੇਖੋ ਮਿੱਤਰੋ, ਸਫੇਦੇ ਪਿੱਛੇ ਸਨਸੈਟ ਵੀ ਹੋ ਰਿਹਾ ਥੋੜ੍ਹਾ ਥੋੜ੍ਹਾ। ਤੇ ਮਿੱਤਰੋ, ਇੱਦਾਂ ਦੇ ਕੁਛ ਵਿਊ ਹੈ। ਆਪਣੇ ਪਿੰਡ ਚੀਲਾਂ ਦੀ ਕੋਈ ਕਮੀ ਨਹੀਂ। ਉਹ ਦੇਖੋ ਮਿੱਤਰੋ, ਚੀਲ ਦਾ ਪੇੜ ਸਾਹਮਣੇ। ਮਿੱਤਰੋ, ਆਪਾਂ ਫਾਰਮ ਦੇ ਅੱਧੇ ਰਸਤੇ ਵਿੱਚ ਪਹੁੰਚ ਚੁੱਕੇ ਹਾਂ। ਤੁਸੀਂ ਪਿੱਛੇ ਵਿਊਜ਼ ਮੇਰੇ ਦੇਖ ਲਓ ਜਿੱਦਾਂ ਹੈ ਨਾ, ਪਹਾੜਾਂ ਦੇ ਵਧੀਆ ਵਿਊ ਹੈਗੇ ਇੱਧਰ। ਤੇ ਫਾਰਮ ਵੀ ਬਹੁਤ ਵਧੀਆ ਜਗ੍ਹਾ 'ਚ ਬਣਿਆ ਹੋਇਆ, ਲੋਕੇਸ਼ਨ ਤੇ ਜੰਗਲੀ ਏਰੀਆ। ਦੇਖੋ, ਮੈਂ ਤੁਹਾਨੂੰ ਸਨਸੈਟ ਦਾ ਵਿਊ ਵੀ ਦਿਖਾਨਾ ਪਿੱਛੇ। ਜਰਾ ਫੜੋ ਕੈਮਰਾਮੈਨ ਫੋਨ। ਆਹ ਦੇਖੋ ਮਿੱਤਰੋ, ਸਾਹਮਣੇ ਹੋ ਰਿਹਾ ਸਨਸੈਟ ਪੇੜਾਂ ਦੇ ਪਿੱਛੇ। ਆਹ ਦੇਖੋ, ਆਪਣੇ ਪਿੰਡ ਦੀ ਸੜਕ ਹੈ ਇਹ ਮੇਨ। ਪਿੰਡ ਆਪਣੇ ਚੀਲਾਂ ਦੀ ਵੀ ਕੋਈ ਕਮੀ ਨਹੀਂ। ਆਹ ਦੇਖੋ ਚੀਲ ਦਾ ਪੇੜ ਤੇ ਇੱਧਰਲੇ ਵਿਊ ਤੁਸੀਂ ਚੈੱਕ ਕਰ ਹੀ ਸਕਦੇ ਹੋ ਮਿੱਤਰੋ। ਆਹ ਦੇਖੋ ਪਹਾੜਾਂ ਦੇ ਵਿਊ।
ਤੇ ਚਲੋ ਫਿਰ ਮਿੱਤਰੋ, ਇਸੀ ਸੜਕ ਦੇ ਉੱਤੇ ਅੱਗੇ ਜਾਂਦੇ ਜਾਂਦੇ ਰਸਤੇ 'ਚ ਆਏਗਾ ਫਾਰਮ, ਤੇ ਦੇਖਦੇ ਆਂ ਫਿਰ ਫਾਰਮ। ਚਲੋ ਮੇਰੇ ਨਾਲ ਨਾਲ ਵੀਡੀਓ ਦੇ ਵਿੱਚ ਅੱਗੇ ਤੁਸੀਂ ਖੁਦ ਹੀ ਦੇਖਿਓ ਫਾਰਮ ਦੇ ਨਜ਼ਾਰੇ। ਲੋ ਵੀ ਮਿੱਤਰੋ, ਤੁਸੀਂ ਮੇਰੇ ਕੱਲ੍ਹ ਦੇ ਵਲੌਗ ਦੇ ਵਿੱਚ ਆ ਬਾਬੇ ਦਾ ਮੰਦਿਰ ਦੇਖਿਆ ਹੋਣਾ, ਜਿੱਥੋਂ ਮੈਂ ਤੁਹਾਨੂੰ ਵਧੀਆ ਵਿਊ ਦਿਖਾਏ ਸੀਗੇ। ਇਹ ਬਾਬੇ ਦਾ ਮੰਦਿਰ ਮਿੱਤਰੋ ਇੰਨੀ ਕੁ ਹਾਈਟ ਤੇ, ਸਾਡੇ ਪਿੰਡ ਦੇ ਜਿਹੜੇ ਮਰਜ਼ੀ ਕੋਨੇ ਵਿੱਚੋਂ ਦੇਖ ਲਓ ਤੁਸੀਂ, ਜ਼ਰੂਰ ਦਿਖਦਾ। ਕੁਛ ਇੱਦਾਂ ਜੰਗਲ ਹੈ ਫਾਰਮ ਦੇ ਲਈ ਜਾਣ ਲਈ। ਚਲੋ ਹੁਣ ਅੱਗੇ ਚੱਲਦੇ ਹਾਂ ਆਪਾਂ। ਆਹ ਦੇਖੋ ਮਿੱਤਰੋ, ਆਪਣੇ ਪਿੰਡ ਦੀਆਂ ਸੜਕਾਂ ਤੇ ਕਿੰਨੇ ਵਧੀਆ ਵਿਚਾਰ ਲਿਖੇ ਹੋਏ ਆ। ਆਹ ਦੇਖੋ। ਤੇ ਮਿੱਤਰੋ, ਆਪਾਂ ਫਾਰਮ ਵੀ ਪਹੁੰਚਣ ਵਾਲੇ ਹੀ ਆ, ਥੋੜ੍ਹੀ ਦੂਰ ਹੀ ਰਹਿ ਗਿਆ ਫਾਰਮ। ਇਸ ਸਫੇਦੇ ਦੇ ਪਿੱਛੇ ਫਾਰਮ ਹੈ। ਤੇ ਚੱਲਦੇ ਹਾਂ ਫਿਰ ਫਾਰਮ ਦੇ ਵਿੱਚ। ਆ ਦੇਖੋ ਵਿਊ ਤੁਸੀਂ ਸਾਈਡ ਤੇ, ਆ ਦੇਖੋ ਕਿੱਦਾਂ ਵਧੀਆ ਲਿਖੇ ਹੋਏ ਆ ਵਿਚਾਰ। ਲੋ ਵੀ ਮਿੱਤਰੋ, ਫਾਰਮ ਤੇ ਮੈਂ ਪਹੁੰਚ ਚੁੱਕਿਆ। ਤੇ ਤੁਸੀਂ ਫਾਰਮ ਦੇ ਅੰਦਰ ਜਾਣ ਦਾ ਜਿਹੜਾ ਰਸਤਾ ਹੈਗਾ ਖੁਦ ਹੀ ਦੇਖੋ। ਆ ਦੇਖੋ, ਇਹ ਰਸਤਾ ਕੁਛ ਟੁੱਟਿਆ ਫੁੱਟਿਆ ਮਿੱਤਰੋ, ਸਾਰਾ ਟੁੱਟ ਚੁੱਕਿਆ ਰਸਤਾ। ਇੱਧਰੋਂ ਜਾਣਾ ਆਪਾਂ ਹੁਣ, ਇੱਥੋਂ ਤੇ ਦੇਖਦੇ ਕਿਤੇ ਰਸਤਾ ਬਣਦਾ ਸਾਈਡ ਤੋਂ। ਲੋ ਮਿੱਤਰੋ, ਰਸਤਾ ਥੋੜ੍ਹਾ ਥੋੜ੍ਹਾ ਚਲੋ ਬਣ ਜਾਂਦਾ, ਆਪਾਂ ਤਾਂ ਲੰਘ ਜਾਣਾ ਦੋ ਜਣਿਆਂ ਨੇ। ਤੇ ਅੰਦਰ ਜਾ ਕੇ ਦੇਖਦੇ ਫਿਰ ਫਾਰਮ ਕਿੱਦਾਂ ਦਾ ਹੈ। ਚਲੋ ਮੈਂ ਰਸਤਾ ਕ੍ਰੋਸ ਕਰਕੇ ਫਿਰ ਵੀਡੀਓ ਪਲੇ ਕਰਾਂਗਾ। ਲੋ ਵੀ ਮਿੱਤਰੋ, ਇਹ ਹੈਗਾ ਰਸਤਾ ਆਪਣਾ ਫਾਰਮ ਦਾ। ਤੁਸੀਂ ਪਿੱਛੇ ਦੇਖ ਹੀ ਸਕਦੇ ਹੋ ਰਸਤਾ ਟੁੱਟਿਆ। ਇਹ ਜਿਹੜਾ ਰਸਤਾ, ਇਹਦਾ ਟੁੱਟਣ ਦਾ ਮੈਂ ਤੁਹਾਨੂੰ ਕਾਰਨ ਵੀ ਦੱਸਦਾ। ਇਹਦਾ ਟੁੱਟਣ ਦਾ ਕਾਰਨ ਹੈਗਾ ਜ਼ਿਆਦਾ ਮੀਂਹ ਪੈਣਾ ਮਿੱਤਰੋ। ਕੁਛ ਟਾਈਮ ਪਹਿਲੇ ਜਿੱਦਾਂ ਹੈਗਾ ਬਰਸਾਤ ਬਹੁਤ ਜ਼ਿਆਦਾ ਹੋਈ ਸੀ 2024 ਦੇ ਜੂਨ ਮਹੀਨੇ ਤੋਂ ਕੁਛ ਟਾਈਮ ਬਾਅਦ, ਉਸ ਤੋਂ ਪਹਿਲੇ 2023 ਦੇ ਜੂਨ ਮਹੀਨੇ ਦੇ ਵਿੱਚ ਬਹੁਤ ਹੀ ਜ਼ਿਆਦਾ ਬਰਸਾਤ ਹੋਈ, ਜਿਸ ਕਰਕੇ ਇੱਥੇ ਇੰਨਾ ਜ਼ਿਆਦਾ ਪਾਣੀ ਆਇਆ ਵੀ ਇਹ ਰਸਤੇ ਵੀ ਟੁੱਟ ਗਏ ਮਿੱਤਰੋ, ਰਸਤੇ ਰੁੜ੍ਹ ਗਏ ਆ। ਤੇ ਅੱਗੇ ਜਾ ਕੇ ਦੇਖਾਂਗੇ, ਥੋੜ੍ਹਾ ਜਾਂਦਾ ਰਹਿੰਦਾ। ਇਸ ਕਰਕੇ ਜਿਹੜੇ ਫਾਰਮ ਦੇ ਮਾਲਕ ਆ, ਉਹਨਾਂ ਨੇ ਫਾਰਮ ਛੱਡਣ ਦਾ ਫੈਸਲਾ ਕੀਤਾ ਸੀਗਾ, ਕਿਉਂਕਿ ਉਹ ਫਿਰ ਖੁਦ ਵੀ ਉਹਨਾਂ ਨੂੰ ਡਰ ਲੱਗਦਾ ਸੀ ਇੱਥੇ ਰਹਿਣ ਦੇ ਵਿੱਚ, ਕਿਉਂਕਿ ਇੱਥੇ ਰਹਿੰਦਾ ਸੀ ਬਾਘ ਮਿੱਤਰੋ। ਬਾਘ ਦਾ ਬਹੁਤ ਹੀ ਜ਼ਿਆਦਾ ਖਤਰਾ ਸੀ ਇੱਧਰ। ਕਿਆ ਮਿੱਤਰੋ ਬਾਘ। ਤੇ ਚਲੋ ਮੇਰੇ ਨਾਲ ਚੱਲੋ ਫਿਰ, ਮੈਂ ਤੁਹਾਨੂੰ ਦਿਖਾਨਾ ਅੱਗੇ ਰਸਤਾ। ਦੇਖੋ ਰਸਤਾ ਕੁਛ ਐਦਾਂ ਰਸਤਾ ਮਿੱਤਰੋ, ਕੁਛ ਝਾੜੀਆਂ ਝੂੜੀਆਂ ਤਾਂ ਹੈਗੀਆਂ। ਚਲੋ, ਇਹ ਹੈਗਾ ਫਾਰਮ ਦਾ ਰਸਤਾ। ਲੋ ਮਿੱਤਰੋ, ਸਾਹਮਣੇ ਹੈਗਾ ਆਪਣੇ ਫਾਰਮ, ਜਿਹੜਾ ਫਾਰਮ ਦੇ ਜਿਹੜੇ ਮਾਲਕ ਸੀਗੇ ਉਹ ਛੱਡ ਕੇ ਚਲ ਗਏ ਸੀਗੇ। ਕਿਸ ਡਰ ਤੋਂ ਛੱਡ ਕੇ ਗਏ ਸੀਗੇ? ਉਹ ਡਰ ਸੀਗਾ ਮਿੱਤਰੋ ਬਾਘ ਦਾ। ਤੇ ਆਹ ਦੇਖੋ ਮਿੱਤਰੋ, ਵਧੀਆ ਮਤਲਬ ਉਹਨਾਂ ਦੇ ਮਾਲਕਾਂ ਨੇ ਉਸ ਟਾਈਮ ਤੇ ਫਾਰਮ ਬਣਾਇਆ ਹੋਇਆ ਸੀਗਾ। ਇੱਧਰ ਇੱਕ ਨਹਾਉਣ ਲਈ ਵੀ ਸਵੀਮਿੰਗ ਪੂਲ ਟਾਈਪ ਉਹਨਾਂ ਨੇ ਛੋਟਾ ਜਿਹਾ ਬਣਾਇਆ ਸੀਗਾ ਆਪਣੇ। ਤੇ ਹੁਣ ਇਹਦੇ ਵਿੱਚ ਸਿਰਫ ਪੱਤੇ ਹੀ ਪੱਤੇ ਦਿਖਦੇ ਆ ਫਾਰਮ, ਕਿਉਂਕਿ ਉਹ ਛੱਡ ਕੇ ਚਲ ਗਏ। ਤੇ ਆਹ ਦੇਖੋ, ਬੈਕ ਸਾਈਡ ਤੇ ਕੁਛ ਉਹਨਾਂ ਨੇ ਇੱਦਾਂ ਸਫੇਦਾ ਤਾਂ ਲਾਇਆ ਹੋਇਆ ਮਿੱਤਰੋ। ਆਹ ਦੇਖੋ, ਜੰਗਲ 'ਚ ਮਤਲਬ ਪੂਰਾ ਇਹਨਾਂ ਨੇ ਫਾਰਮ ਬਣਾਇਆ ਸੀ। ਲੋ ਮਿੱਤਰੋ, ਚਲੋ ਹੁਣ ਮੇਰੇ ਨਾਲ ਤੁਸੀਂ, ਮੈਂ ਤੁਹਾਨੂੰ ਦਿਖਾਨਾ ਇਸ ਫਾਰਮ ਦੇ ਕਮਰੇ। ਆ ਕੁਛ ਇੱਦਾਂ ਦੇ ਆ। ਇੱਥੇ ਪਹਿਲੇ ਮਿੱਤਰੋ ਹੁੰਦੀ ਸੀਗੀ ਉੱਪਰ ਛੱਤ ਟੀਨ ਦੀ, ਟੀਨ ਹੁਣ ਟੁੱਟ ਚੁੱਕੀ ਹੈ ਮੀਂਹ ਮੂੰਹ ਪੈਣ ਦੇ ਕਾਰਨ। ਤੇ ਫਿਰ ਫਾਰਮ ਦੇ ਜਿਹੜੇ ਮਾਲਕ ਸੀਗੇ, ਉਹਨਾਂ ਨੇ ਫਾਰਮ ਛੱਡਣ ਦਾ ਫੈਸਲਾ ਕਰਤਾ। ਇਹ ਹੈਗੇ ਕੁਛ ਇੱਦਾਂ ਦੇ ਕਮਰੇ ਮਿੱਤਰੋ ਫਾਰਮ ਦੇ। ਤੇ ਆਹ ਦੇਖੋ ਮਿੱਤਰੋ, ਝਾੜੀਆਂ ਆ ਚੁੱਕੀਆਂ ਪੂਰੇ ਹੁਣ ਕਮਰਿਆਂ ਦੇ ਮੂਹਰੇ। ਆਹ ਦੇਖੋ, ਇੱਕ ਕਮਰਾ ਹੈ ਮਿੱਤਰੋ।
ਆਹ ਦੇਖੋ, ਪੂਰਾ ਕਮਰਾ ਹੈ ਇਹ। ਇੱਧਰ ਦੇਖੋ ਮਿੱਤਰੋ, ਕਮਰਾ ਹੈ, ਤੁਸੀਂ ਦੇਖ ਹੀ ਸਕਦੇ ਹੋ, ਤਾਕੀ ਹੈ ਫਾਰਮ ਦੀ। ਆਹ ਦੇਖੋ ਮਿੱਤਰੋ, ਪਿੱਛੇ ਪੂਰਾ ਜੰਗਲ ਹੈ। ਕਿਸੇ ਨੇ ਆਪਣਾ ਜੰਗਲ ਦੇ ਵਿੱਚ ਪਿਕਨਿਕ ਸਪੌਟ ਟਾਈਪ ਬਣਾਇਆ ਸੀਗਾ। ਮਿੱਤਰੋ, ਇੱਥੇ ਪਿੱਛੇ ਲੱਗੀ ਹੋਈ ਸੀ ਮੋਟਰ। ਲੋਕਾਂ ਨੇ ਜਿਨ੍ਹਾਂ ਨੇ ਫਾਰਮ ਬਣਾਇਆ ਸੀਗਾ, ਉਹਨਾਂ ਨੇ ਆਪਣੇ ਪਾਣੀ ਦੇ ਬੰਦੋਬਸਤ ਲਈ ਮੋਟਰ ਰੱਖੀ ਹੋਈ ਸੀ ਤੇ ਆਹ ਉੱਪਰ ਟੀਨ ਪਾਈ ਹੋਈ ਹੈ। ਕੁਛ ਕਮਰਿਆਂ ਦੀ ਜਿਹੜੀ ਟੀਨ ਹੈਗੀ ਟੁੱਟ ਗਈ ਹੈ। ਆਹ ਦੇਖੋ ਮਿੱਤਰੋ, ਕਿੱਦਾਂ ਝਾੜੀਆਂ ਆ ਗਈਆਂ ਦਰਵਾਜ਼ੇ ਮੂਹਰੇ। ਇੱਕ ਕਮਰੇ ਵੱਲ ਦੀ ਠੀਕ ਸੀਗਾ ਰਸਤਾ। ਆਹ ਦੇਖੋ ਮਿੱਤਰੋ, ਕੁਛ ਇੱਦਾਂ ਹਾਲ ਹੈ ਹੁਣ ਇਸ ਫਾਰਮ ਦੇ। ਤੇ ਚਲੋ ਫਿਰ ਮਿੱਤਰੋ। ਮਿੱਤਰੋ, ਜਿਨ੍ਹਾਂ ਨੇ ਫਾਰਮ ਬਣਾਇਆ ਸੀਗਾ, ਉਹ ਲੋਕਾਂ ਨੇ ਤਾਂ ਇਹ ਫਾਰਮ ਬਣਾਇਆ ਸੀਗਾ ਜੀ ਖੇਤੀ ਲਈ। ਇੱਧਰ ਉਹਨਾਂ ਦੀ ਕਾਫੀ ਜੰਗਲਾਂ ਵਿੱਚ ਜ਼ਮੀਨ ਸੀ, ਉਹਨਾਂ ਨੇ ਸੋਚਿਆ ਇੱਧਰ ਖੇਤੀ ਕਰਾਂਗੇ, ਹੈ ਨਾ, ਆਪਣਾ ਵਧੀਆ ਕਾਰੋਬਾਰ ਚਲਾਵਾਂਗੇ। ਪਰ ਜਿਹੜੀ ਇੱਧਰ ਮਿੱਤਰੋ ਸਾਡੇ ਏਰੀਆ 'ਚ ਖੇਤੀ ਕਰਨੀ, ਉਹ ਸੰਭਵ ਨਹੀਂ ਹੈ, ਕਿਉਂਕਿ ਇੱਧਰ ਏਰੀਆ ਵਿੱਚ ਜਿਹੜੇ ਮਿੱਤਰੋ ਹੈਗੇ ਬਾਂਦਰ ਬਹੁਤ ਹੈ। ਬਾਂਦਰ ਜਿਹੜੇ ਹੈਗੇ ਆ, ਉਹ ਖੇਤੀ ਨੂੰ ਨਸ਼ਟ ਕਰਦੇ ਆ। ਤੇ ਆਹ ਦੇਖੋ ਮਿੱਤਰੋ, ਖੇਤੀ ਲਈ ਉਹਨਾਂ ਨੇ ਆਹ ਟਿਊਬਵੈੱਲ ਕਰਵਾਇਆ ਸੀ ਇੱਥੇ ਬੋਰ, ਤੇ ਹੁਣ ਇਹ ਉਹਨਾਂ ਨੂੰ ਬੰਦ ਕਰਕੇ ਜਾਣਾ ਪਿਆ ਬੋਰ। ਕਾਫੀ ਡੂੰਘਾ ਬੋਰ ਹੈ ਇੱਥੇ, 150 ਫੁੱਟ ਹੇਠਾਂ ਪਾਣੀ ਲੱਭਿਆ ਸੀਗਾ। ਤੇ ਚਲੋ ਮਿੱਤਰੋ, ਹੁਣ ਅਗਲੇ ਵਿਊ ਇੰਜੋਏ ਕਰਾਨਾ ਮੈਂ ਤੁਹਾਨੂੰ ਕੁਛ। ਤੇ ਚਲੋ ਮੇਰੇ ਨਾਲ ਆ ਜਾਓ, ਬੰਦ ਕਰ ਲਓ ਕੈਮਰਾ। ਲੋ ਵੀ ਮਿੱਤਰੋ, ਫਾਰਮ ਮੈਂ ਤੁਹਾਨੂੰ ਦਿਖਾਤਾ। ਤੇ ਇਹ ਹੈਗੇ ਸੱਪ ਦੇ ਖੁੱਡੇ, ਬਾਮੀਆਂ ਜਿਹਨਾਂ ਨੂੰ ਆਪਾਂ ਕਹਿੰਦੇ ਆ। ਇੱਥੇ ਮਿੱਤਰੋ ਬਹੁਤ ਹੀ ਮੋਟੇ ਮੋਟੇ ਸੱਪ ਰਹਿੰਦੇ ਆ, ਜਿੱਦਾਂ ਸਰਾਲਾ, ਜਿਹਨਾਂ ਨੂੰ ਸਰਾਲ ਕਹਿੰਦੇ ਆਪਾਂ। ਤੇ ਫਾਰਮ ਦੇ ਮੈਂ ਤੁਹਾਨੂੰ ਕੁਛ ਦਿਖਾਤਾ ਕਿੱਦਾਂ ਸੀ ਫਾਰਮ। ਤੇ ਹੁਣ ਅੱਗੇ ਆਪਾਂ ਚੱਲਦੇ ਹਾਂ ਆਪਣੇ, ਦੇਖਦੇ ਹਾਂ ਅੱਗੇ ਜੇ ਕੋਈ ਵਧੀਆ ਵਿਊ ਦਿਖਦੇ ਆ ਤੇ ਵਿਊ ਫਿਰ ਤੁਹਾਨੂੰ ਇੰਜੋਏ ਕਰਾਵਾਂਗੇ, ਨਹੀਂ ਤੇ ਫਿਰ ਤੁਹਾਨੂੰ ਵੀਡੀਓ ਵਿੱਚ ਸਾਰਾ ਕੁਛ ਦਿਖਾਵਾਂਗੇ। ਜੇ ਨਾ ਚੱਜ ਦੇ ਹੋਏ ਵਿਊ ਤਾਂ ਫਿਰ ਚੱਲਾਂਗੇ ਘਰ ਵਾਪਿਸ। ਇਹ ਹੈਗਾ ਕੁਛ ਇੱਦਾਂ ਫਾਰਮ। ਫਾਰਮ ਨੂੰ ਕਰਦੇ ਹਾਂ ਬਾਏ ਬਾਏ। ਤੇ ਚਲੋ ਫਿਰ ਮੇਰੇ ਨਾਲ ਅੱਗੇ। ਫਾਰਮ ਤੋਂ ਥੋੜ੍ਹਾ ਜਿਹਾ ਅੱਗੇ ਨੂੰ ਆ ਕੇ, ਬਾਹਰ ਨੂੰ ਆ ਕੇ ਇੱਦਾਂ ਦਾ ਕੁਛ ਨਜ਼ਾਰਾ ਦਿਖਾਈ ਦਿੰਦਾ। ਸਾਹਮਣੇ ਸਨਸੈਟ ਹੋ ਰਿਹਾ ਤੇ ਆਹ ਹੈਗੇ ਬਾਂਸਾਂ ਦੇ ਪੇੜ। ਇਹ ਹੈਗਾ ਕੁਛ ਇੱਦਾਂ ਰਸਤਾ। ਮਿੱਤਰੋ, ਆਹ ਦੇਖੋ, ਫਾਰਮ ਦੇ ਜਸਟ ਸਾਹਮਣੇ ਇੱਦਾਂ ਦੇ ਪਹਾੜ ਹੈ। ਕੁਛ ਟਾਈਮ ਪਹਿਲੇ ਆਪਣੇ ਇੱਧਰ ਪਿੰਡਾਂ ਵੱਲ ਆਉਣ ਨੂੰ ਦੋਸਤੋ ਇਹ ਸੜਕ ਹੁੰਦੀ ਨਹੀਂ ਸੀਗੀ, ਜਿਸ ਕਰਕੇ ਫਿਰ ਆਪਣੇ ਪਿੰਡ ਦੇ ਲੋਕਾਂ ਨੇ ਕਾਫੀ ਜ਼ਿਆਦਾ ਸੰਘਰਸ਼ ਕੀਤਾ ਤੇ ਸਰਕਾਰ ਨੂੰ ਐਪਲੀਕੇਸ਼ਨਾਂ ਲਾ ਲਾ ਕੇ ਅੱਜ ਤੋਂ 20-25 ਸਾਲ ਪਹਿਲੇ ਇਹ ਪਹਾੜ ਜਿਹੜੇ ਹੈਗੇ ਕੱਟ ਕੱਟ ਕੇ ਇੱਦਾਂ ਸੜਕ ਬਣਾਈ ਗਈ ਹੈ। ਲੋ ਵੀ ਮਿੱਤਰੋ, ਉੱਪਰ ਲੱਗਿਆ ਹੋਇਆ, ਫਾਰਮ ਤੋਂ ਥੋੜ੍ਹੀ ਜਿਹੀ ਬਾਹਰ ਆ ਕੇ ਉੱਪਰ ਲੱਗਿਆ ਹੋਇਆ ਆਂਵਲੇ ਦਾ ਬੂਟਾ। ਇਸ ਆਂਵਲੇ ਦੇ ਬੂਟੇ ਦੇ ਆਪਾਂ ਬਹੁਤ ਜ਼ਿਆਦਾ ਆਂਵਲੇ ਖਾਧੇ ਆ। ਪਹਿਲੇ ਆਪਾਂ ਆਂਵਲੇ ਚੱਬਦੇ ਸੀ ਕੌੜੇ ਕੌੜੇ ਦੇਖ ਕੇ, ਜਿਲੇ ਬਾਅਦ ਚੋਂ ਪਾਣੀ ਪੀਂਦੇ ਸੀ ਤੇ ਬਹੁਤ ਹੀ ਜ਼ਿਆਦਾ ਮਿੱਠਾ ਲੱਗਦਾ ਸੀ, ਵਧੀਆ ਜਿਹਾ ਟੇਸਟ ਆਉਂਦਾ ਸੀਗਾ। ਤੇ ਮਿੱਤਰੋ, ਇੱਥੇ ਹੈਗਾ ਇੱਦਾਂ ਕੁਛ ਰੋਜ਼ਾਨਾ ਦੇ ਪੇੜਾਂ ਦੇ ਵਿੱਚ ਨਜ਼ਾਰਾ ਹੈਗਾ। ਇਹ ਤਾਂ ਚਲੋ ਹੁਣ ਪੱਤਝੜ ਦੀ ਮੌਸਮ ਹੈ, ਇਸ ਕਰਕੇ ਪੇੜਾਂ ਜਿਹੜੇ ਹੈਗੇ ਪੱਤੇ ਝੜ ਚੁੱਕੇ ਆ ਦੋਸਤੋ, ਝੜ ਗਏ ਆ। ਤੇ ਵੈਸੇ ਇੱਥੇ ਇੱਕ ਪਿਕਨਿਕ ਮਨਾਉਣ ਨੂੰ ਬਹੁਤ ਵਧੀਆ ਜਗ੍ਹਾ ਹੈਗੀ ਹੈ ਅੰਦਰ ਜੰਗਲ 'ਚ। ਜਿੱਲੇ ਥੋੜ੍ਹੀ ਬਰਸਾਤ ਹੋ ਕੇ ਹਟਦੀ ਹੈ ਤਾਂ ਪੇੜਾਂ ਦੇ ਪੱਤੇ ਦੁਬਾਰਾ ਆਉਂਦੇ, ਘਣੀ ਛਾਂ ਹੁੰਦੀ ਇੱਥੇ। ਤੇ ਆਹ ਦੇਖ ਲਓ ਮਿੱਤਰੋ, ਇਸ ਜਗ੍ਹਾ ਤੇ ਜਿਹੜੀ ਅੰਦਰ ਨੂੰ ਤੁਹਾਨੂੰ ਜੰਗਲ ਦਿਖਾਈ ਦੇਵੇਗਾ, ਇੱਧਰੋਂ ਅੰਦਰ ਜਾ ਕੇ ਪਿਕਨਿਕ ਮਨਾਉਣ ਨੂੰ ਬਹੁਤ ਵਧੀਆ ਜਗ੍ਹਾ ਹੈਗੀ ਹੈ ਇੱਥੇ ਬਣੀ ਹੋਈ।
ਤੇ ਮਿੱਤਰੋ, ਬੱਸ ਵੀ ਆਣੇ ਵਾਲੀ ਹੈ ਆਪਣੇ ਪਿੰਡ, ਟਾਈਮ ਟਾਈਮ ਤੇ ਬੱਸ ਆਂਦੀ ਹੈ। ਮੈਂ ਤੁਹਾਨੂੰ ਮਿੱਤਰੋ ਹੁਣ ਬੱਸ ਵੀ ਦਿਖਾਵਾਂਗਾ। ਪੰਜਾਬ ਰੋਡਵੇਜ਼ ਬੱਸ ਹੈ। ਸਿਰਫ ਦੋ ਬੱਸਾਂ ਆਂਦੀਆਂ ਆਪਣੇ ਪਿੰਡ, ਇੱਕ ਪ੍ਰਾਈਵੇਟ ਆਂਦੀ ਹੈ ਤੇ ਇੱਕ ਸਰਕਾਰੀ ਬੱਸ ਆਂਦੀ ਹੈ। ਪ੍ਰਾਈਵੇਟ ਜਿਹੜੀ ਹੈਗੀ ਉਹ ਵੀ ਦੋ ਟਾਈਮ ਆਂਦੀ ਹੈ ਤੇ ਸਰਕਾਰੀ ਵੀ ਦੋ ਟਾਈਮ ਆਂਦੀ ਹੈ। ਤੇ ਆਹ ਦੇਖੋ ਮਿੱਤਰੋ, ਕੁਛ ਇੱਦਾਂ ਸੀਨ ਨਜ਼ਰ ਆਂਦਾ। ਅੱਗੇ ਮੈਂ ਤੁਹਾਨੂੰ ਦਿਖਾਨਾ ਫਿਰ ਵੀਡੀਓ ਦੇ ਵਿੱਚ। ਲੋ ਮਿੱਤਰੋ, ਆਹ ਦੇਖੋ ਮਿੱਟੀ। ਘਰਾਂ ਵਿੱਚ ਅੱਜ ਵੀ ਮਿੱਤਰੋ, ਪਿੰਡਾਂ ਵਿੱਚ ਚੁੱਲ੍ਹੇ ਜਿਹੜੇ ਬਣਾਏ ਜਾਂਦੇ, ਇਸੀ ਮਿੱਟੀ ਨਾਲ ਬਣਾਏ ਜਾਂਦੇ ਨੇ, ਚੀਕਣੀ ਮਿੱਟੀ ਕਹਿੰਦੇ ਇੱਥੇ ਦੀ। ਤੇ ਇਹਨਾਂ ਚੁੱਲ੍ਹੇ ਬਣਾਏ ਜਾਂਦੇ ਜਿਨ੍ਹਾਂ ਤੇ ਰੋਟੀ ਪਕਾਈ ਜਾਂਦੀ ਹੈ। ਮਿੱਤਰੋ, ਕਿੱਡੀ ਲੰਬੀ ਬੇਲ ਹੈ। ਚੀਲ ਦਾ ਜਿੱਡਾ ਲੰਬਾ ਪੇੜ ਹੈ, ਓਡੀ ਲੰਬੀ ਉਹਨੂੰ ਬੇਲ ਚੜ੍ਹੀ ਹੋਈ ਹੈ। ਤੇ ਅੱਗੇ ਮਿੱਤਰੋ ਥੋੜ੍ਹੇ ਵਿਊਜ਼ ਵੀ ਆਣਗੇ। ਆਪਾਂ ਅੱਧੇ ਰਸਤੇ ਪੁੱਜ ਗਏ ਵਿਊ ਵਾਲੀ ਜਗ੍ਹਾ ਤੇ। ਮੇਰੇ ਵਲੌਗਸ ਦੇ ਵਿੱਚ ਤੁਹਾਨੂੰ ਹਰ ਵਲੌਗ ਦੇ ਵਿੱਚ ਵਿਊ ਵਧੀਆ ਦੇਖਣ ਨੂੰ ਮਿਲਣਗੇ। ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਇਸੀ ਗੱਲ ਤੇ, ਵਿਊ ਦੇਖਣੇ ਆ। ਤੇ ਜੇਕਰ ਤੁਸੀਂ ਵੀ ਕਿਤੇ ਕੰਢੀ ਏਰੀਏ ਦੇ ਨਿਵਾਸੀ ਹੈਗੇ ਜਾਂ ਇੱਧਰ ਕਿਤੇ ਘੁੰਮਣ ਆਉਂਦੇ ਆ ਹੁਸ਼ਿਆਰਪੁਰ ਦੇ ਕੰਢੀ ਏਰੀਏ ਦੇ ਵਿੱਚ ਢੋਲਵੇ ਵਾਲੀ ਸਾਈਡ, ਤੇ ਮੇਰੀ ਵੀਡੀਓਜ਼ ਦੇਖ ਕੇ ਜੇ ਤੁਹਾਨੂੰ ਇੱਥੇ ਕੋਈ ਜਗ੍ਹਾ ਪਸੰਦ ਆਵੇ ਤੇ ਤੁਸੀਂ ਘੁੰਮ ਸਕਦੇ ਆ। ਤੇ ਮਿੱਤਰੋ, ਆਪਾਂ ਪੁੱਜਣੇ ਵਾਲੇ ਵਿਊਜ਼ ਦੇ ਵਿੱਚ ਵੀ। ਆ ਦੇਖੋ, ਇੱਦਾਂ ਕੁਛ ਰੋਡ ਹੈ ਆਪਣਾ। ਚੱਲ, ਇੱਧਰ ਦਿਖਾ ਦੇ। ਲੋ ਵੀ ਮਿੱਤਰੋ, ਸਨਸੈਟ ਵੀ ਤੁਸੀਂ ਵਧੀਆ ਦੇਖ ਲਿਆ। ਸਨਸੈਟ ਦੇ ਨਾਲ ਨਾਲ ਤੁਸੀਂ ਸਾਡੇ ਪਿੰਡ ਦੀ ਇਕਲੌਤੀ ਬੱਸ ਵੀ ਦੇਖ ਲਈ ਹੈ। ਤੇ ਬੱਸ ਦੇਖਣ ਤੋਂ ਬਾਅਦ ਹੁਣ ਮੈਂ ਤੁਹਾਨੂੰ ਦਿਖਾਣਾ ਆਪਣੇ ਪਿਛਲੇ ਕੁਝ ਪਹਾੜਾਂ ਦੇ ਵਿਊ। ਇੱਧਰ ਆ ਕੇ ਦੇਖੋ, ਕੈਮਰਾਮੈਨ ਸਾਹਮਣੇ ਆਓ, ਇੱਧਰਲੀ ਸਾਈਡ ਵਿਊਜ਼ ਵੀ ਦਿਖਾਓ ਤੇ ਮੈਨੂੰ ਵੀ ਦਿਖਾਓ ਵਿੱਚ। ਆਹ ਦੇਖੋ ਮਿੱਤਰੋ, ਫੋਟੋ ਸ਼ੂਟ ਲਈ ਕਿੰਨਾ ਵਧੀਆ ਏਰੀਆ ਬਣਿਆ ਹੋਇਆ ਆਪਣੇ ਇੱਧਰ। ਪਹਾੜਾਂ ਦੇ ਵਿੱਚ ਆਉਣ ਦਾ ਫਾਇਦਾ ਹੀ ਬਹੁਤ ਹੈ ਮਿੱਤਰੋ। ਦਿਖਾ। ਮੈਨੂੰ ਵਿੱਚ ਨਹੀਂ। ਆਹ ਦੇਖੋ ਮਿੱਤਰੋ, ਪਿਛਲੇ ਵਿਊ। ਮੈਂ ਤੁਹਾਨੂੰ ਖੁਦ ਦਿਖਾਣਾ ਫੋਨ ਫੜ ਕੇ ਥੋੜੀ ਹਾਈਟ ਤੋਂ। ਦਿਓ ਕੈਮਰਾਮੈਨ, ਫੋਨ ਦਿਓ ਜਰਾ। ਆਹ ਦੇਖੋ ਮਿੱਤਰੋ, ਪਿਛਲੇ ਵਿਊ ਇੰਜੋਏ ਕਰੋ ਕੁਛ ਖਾਈਆਂ ਦੇ। ਖਾਈਆਂ ਕਿੰਨੀਆਂ ਡੂੰਘੀਆਂ ਆਪਣੀਆਂ। ਆਹ ਦੇਖੋ, ਤੇ ਇਹਦੇ ਨਾਲ ਹੀ ਹੋ ਰਿਹਾ ਐਨ ਵਧੀਆ ਜਿਹਾ ਪੇੜਾਂ ਦੇ ਪਿੱਛੇ ਸਨਸੈਟ। ਆਹ ਦੇਖੋ। ਤੇ ਮਿੱਤਰੋ, ਅੱਜ ਮੈਂ ਤੁਹਾਨੂੰ ਵਿਊਜ਼ ਕਾਫੀ ਦਿਖਾਤੇ ਹੈ। ਤੇ ਜੇ ਤੁਹਾਨੂੰ ਅੱਜ ਵਿਊਜ਼ ਪਸੰਦ ਆਏ ਹੈ ਵੀਡੀਓ ਦੇ ਵਿੱਚ, ਤੇ ਵੀਡੀਓ ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਇੱਦਾਂ ਹੀ ਆਪਾਂ ਕੰਢੀ ਏਰੀਏ ਦੀ ਵਧੀਆ ਬਿਊਟੀਫੁਲ ਸੀਨ ਜਿਹੜੇ ਹੈਗੇ, ਤੁਹਾਨੂੰ ਵਿਊ ਸੀਨ ਤੁਹਾਨੂੰ ਦਿਖਾਵਾਂਗੇ ਵੀਡੀਓ ਵਿੱਚ। ਵੀਡੀਓ ਨਵੀਂ ਨਵੀਂ ਰੋਜ਼ ਆਏਗੀ। ਤੇ ਹੁਣ ਮੈਂ ਚੱਲਦਾ ਆਪਣੇ ਘਰ। ਤੇ ਬਾਏ ਬਾਏ ਮਿੱਤਰੋ, ਜੇ ਤੁਹਾਨੂੰ ਵਲੌਗ ਪਸੰਦ ਆਇਆ, ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.